ਰੇਸ ਸਟਾਰਟ ਹੋ ਚੁੱਕੀ ਹੈ ਸੌ ਮੀਟਰ ਔਰਤਾਂ ਦੇ ਵਰਗ ਦੇ ਵਿੱਚ। ਬਹੁਤ ਹੀ ਵਧੀਆ।
ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਕਰੋ ਇਹਨਾਂ ਖਿਡਾਰਨਾਂ ਦਾ, ਜ਼ੋਰਦਾਰ ਤਾੜੀਆਂ ਦੇ ਨਾਲ।
ਕਲੋਜ਼ ਫਾਈਟ, ਬਹੁਤ ਹੀ ਕਲੋਜ਼ ਫਾਈਟ। ਰਾਧਾ ਦੇਵੀ ਨੇ ਇਸ ਰੇਸ ਨੂੰ ਜਿੱਤ ਲਿਆ ਹੈ। ਸਿਮਰਨ ਦੂਸਰੇ ਸਥਾਨ ਤੇ ਰਹੀ ਹੈ ਅਤੇ ਤੀਸਰੇ ਸਥਾਨ ਦਾ ਫੈਸਲਾ ਸਾਡੇ ਅਫੀਸ਼ੀਅਲਸ ਕਰਕੇ ਦੱਸਣਗੇ, ਕਿਉਂਕਿ ਬਹੁਤ ਹੀ ਕਲੋਜ਼ ਟੱਕਰ ਮਿਲੀ ਹੈ ਇਸ ਰੇਸ ਦੇ ਵਿੱਚ। ਇਹ ਦੋਨੋਂ ਹੀ ਲੜਕੀਆਂ ਇੱਕ ਦੋ ਸਾਲ ਤੋਂ ਇੰਜਰੀ ਦੇ ਵਿੱਚ ਸੀ, ਇੰਜਰੀ ਤੋਂ ਬਾਅਦ ਵਾਪਸ ਆਈਆਂ ਨੇ ਤੇ ਕਮਲਜੀਤ ਖੇਡਾਂ ਦੇ ਵਿੱਚ ਪਹਿਲਾ ਤੇ ਦੂਸਰਾ ਸਥਾਨ ਹਾਸਲ ਕੀਤਾ ਹੈ। ਦੋਨੋਂ ਹੀ ਨੈਸ਼ਨਲ ਲੈਵਲ ਦੀਆਂ ਐਥਲੀਟ ਨੇ। ਜਿਹੜੀ ਸੈਕਿੰਡ ਲੜਕੀ ਆਈ ਹੈ, ਇਸਨੇ ਨੈਸ਼ਨਲ ਗੇਮ ਜੋ ਕਿ ਗੋਆ ਦੇ ਵਿੱਚ ਹੋਈ ਸੀ, ਉਸ ਦੇ ਵਿੱਚ ਤੀਸਰਾ ਸਥਾਨ ਹਾਸਲ ਕੀਤਾ ਸੀ ਤੇ ਜਿਹੜੀ ਤੇ ਇਸ ਰੇਸ ਦੇ ਵਿੱਚ ਰਾਧਾ ਦੇਵੀ ਨੇ ਪਹਿਲਾ ਸਥਾਨ ਹਾਸਲ ਕੀਤਾ ਹੈ ਤੇ ਹੁਣ ਚਾਰ ਸੌ ਮੀਟਰ ਰੇਸ ਕਰਵਾਈ ਜਾਏਗੀ।
ਬਹੁਤ ਹੀ ਵਧੀਆ ਪ੍ਰਦਰਸ਼ਨ। ਸੋ ਇਹਦੇ ਵਿੱਚ ਕਈ ਵਾਰੀ ਅੰਪਾਇਰਸ ਨੂੰ ਵੀ ਫੈਸਲਾ ਕਰਨਾ ਬੜਾ ਔਖਾ ਹੋ ਜਾਂਦਾ ਕਿ ਕਿਹੜਾ ਫਸਟ ਹੈ, ਕਿਹੜਾ ਸੈਕੰਡ ਔਰ ਕਿਹੜਾ ਥਰਡ ਹੈ। ਸੋ ਬਹੁਤ ਹੀ ਵਧੀਆ ਸਾਡੇ ਜਿਹੜੇ ਕੋਚ ਸਾਹਿਬਾਨ ਨੇ ਲੱਗੇ ਨੇ, ਵਧੀਆ ਜੱਜਮੈਂਟ ਦੇ ਰਹੇ ਨੇ। ਸਰਦਾਰ ਹਰਪ੍ਰੀਤ ਸਿੰਘ ਜੀ, ਗੁਰਦੀਪ ਸਿੰਘ ਜੀ, ਜਸਵੰਤ ਸਿੰਘ ਜੀ ਢਿੱਲੋਂ, ਸਰਦਾਰ ਲਖਵਿੰਦਰ ਸਿੰਘ ਜੀ ਕੈਪਟਨ ਸਾਹਿਬ ਤੇ ਉਹਨਾਂ ਦੇ ਹੋਰ ਸਾਥੀ ਸੱਜਣ ਐਥਲੈਟਿਕਸ ਦੇ ਫੀਲਡ ਦੇ ਜੋ ਸੇਵਾਵਾਂ ਦੇ ਰਹੇ ਨੇ। ਸੋ ਖਿਡਾਰੀਆਂ ਦੇ ਨਾਲ, ਖਿਡਾਰੀ ਤੇ ਖਿਡਾਰਨਾਂ ਦੇ ਨਾਲ ਪੂਰਾ ਇਨਸਾਫ ਕਰ ਰਹੇ ਨੇ। ਵਿਜੇ ਸ਼ਰਮਾ ਜੀ ਦੈਨਿਕ ਭਾਸਕਰ, ਦੇਖੋ ਪੂਰੀ ਸਪੀਡ ਦੇ ਨਾਲ ਸਾਰੇ ਜਿਹੜੀਆਂ ਕਵਰ ਕਰ ਰਹੇ ਨੇ। ਸੋ ਮੀਡੀਆ ਦਾ ਵੀ ਬਹੁਤ ਜਿਹੜਾ ਯੋਗਦਾਨ ਆ, ਇਹ ਨਹੀਂ ਕਿ।